ਇਹ ਮੇਰੀ ਬੇਨਤੀ ਆ ਭਰਾਓ, ਤਕੜੇ ਹੋ ਕੇ ਆਪਾਂ ਇਕੱਤਰ ਹੋਈਏ ਤੇ ਸਾਰੇ ਹੀ ਸਾਰੇ ਨਗਰ ਮਰਗਿੰਦਪੁਰੇ ਵਾਲਿਓ, ਤੁਸੀਂ ਉਸ ਕੌਮ ਦੇ ਵਾਰਸ ਜੇ, ਬਾਬਾ ਖੜਕ ਸਿੰਘ ਜੀ ਦੇ ਵਾਰਸ ਜੇ ਤੁਸੀਂ, ਤੇ ਤੁਸੀਂ ਜਾਗਦੀ ਜ਼ਮੀਰ ਵਾਲੇ ਹੋ। ਤੁਹਾਡੇ ਬੜੀ ਚੜ੍ਹਦੀ ਕਲਾ ਹੈ ਗੁਰੂ ਸਾਹਿਬ ਦੀ, ਛੇਵੇਂ ਪਾਤਸ਼ਾਹ ਦਾ ਗੁਰਦੁਆਰਾ ਤੁਹਾਡੇ ਕੋਲ, ਬਾਬਾ ਭੰਗੜ ਜੀ ਮੰਨੇ ਪਰਮੰਨੇ ਸਾਧੂ ਤੁਹਾਡੇ ਕੋਲ, ਤੇ ਤੁਸੀਂ ਉਸ ਨਗਰ ਦੇ ਮਾਲਕ ਜੇ। ਤੇ ਜੇ ਤੁਸੀਂ ਏਡੇ ਸਾਧੂਆਂ ਦੇ ਮਾਲਕ ਜੇ ਤੇ ਏਡੇ ਜ਼ਮੀਰ ਵਾਲੇ ਹੋ, ਤੇ ਤਕੜੇ ਹੋ ਕੇ ਅੱਜ ਤੋਂ ਸੋਚ ਲਓ ਵੀ ਪਹਿਲੀ ਤਰੀਕ ਵਾਲੇ ਦਿਨ ਇੱਕ ਇੱਕ ਬਟਨ ਜਿਹੜਾ ਹੈ ਉਹ ਆਪਾਂ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਵਾਸਤੇ ਦਬਾਉਣਾ ਹੈ। ਆਪਾਂ ਜਾਗਦੀ ਜ਼ਮੀਰ ਵਾਲੇ ਆ, ਆਪਣੀਆਂ ਜ਼ਮੀਰਾਂ ਅੱਜ ਵੇਖਣੀਆਂ ਹੈ ਮਾਲਕ ਨੇ, ਮਾਲਕ ਆਪਣੇ ਨਾਲ ਬੈਠਾ ਹੋਣਾ ਹੈ। ਅੰਦਰ ਤੁਹਾਨੂੰ ਕਿਸੇ ਨਹੀਂ ਵੇਖਣਾ। ਜੇ ਤੁਹਾਨੂੰ ਇਹਨਾਂ ਪੈਸੇ ਪੂਸੇ ਦਿੱਤੇ ਤੇ ਲੈ ਲਿਓ ਉਤਰਾ, ਪੈਸੇ ਨਾ ਛੱਡਿਓ ਜੇ। ਪੈਸੇ ਦੇਣ ਜੋਗਾ ਭਾਈ ਅਮ੍ਰਿਤਪਾਲ ਨਹੀਂ ਹੈਗਾ, ਪੈਸੇ ਇਹਨਾਂ ਤੋਂ ਲੈ ਲਿਓ ਤੇ ਵੋਟਾਂ ਤੁਸੀਂ ਭਾਈ ਅਮ੍ਰਿਤਪਾਲ ਨੂੰ ਪਾ ਦਿਓ। ਇਹਨਾਂ ਲੁੱਟਿਆ ਬੜਾ ਆਪਾਂ, ਜਿੰਨਾ ਲੁੱਟਿਆ ਹੈ ਨਾ ਓਨਾ ਤੁਸੀਂ ਹੁਣ ਕੁੱਟ ਲਿਓ। ਇਸ ਕਰਕੇ ਤੁਸੀਂ ਤਕੜੇ ਹੋ ਜਾਓ, ਪੈਸੇ ਭਾਵੇਂ ਇਹਨਾਂ ਤੋਂ ਲਿਓ ਪਰ ਵੋਟ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਨੂੰ ਪਾ ਦਿਓ। ਅੰਦਰ ਜਾ ਕੇ ਬੂਥ ਤੇ ਕਿਸੇ ਨਹੀਂ ਵੇਖਣਾ, ਆਪਣੀ ਜ਼ਮੀਰ ਜਾਗਦੀ ਚਾਹੀਦੀ ਆ। ਤੁਸੀਂ ਜਾਗਦੀ ਜ਼ਮੀਰ ਦੇ ਮਾਲਕ ਹੋ, ਤੁਸੀਂ ਉਸ ਇਲਾਕੇ ਦੇ ਵਾਰਸ ਹੋ ਮਾਝੇ ਵਾਲਿਓ, ਜਿਹਦੇ ਦੇ ਵਿੱਚ ਬੋਤਾ ਸਿੰਘ, ਗਰਜਾ ਸਿੰਘ, ਸੁੱਖਾ ਸਿੰਘ, ਮਤਾਬ ਸਿੰਘ, ਬਾਬਾ ਦੀਪ ਸਿੰਘ, ਪਉਵਿੰਡ, ਭਾਈ ਤਾਰੂ ਸਿੰਘ ਜੀ ਪੂਲਾ, ਬਾਬਾ ਤਾਰਾ ਸਿੰਘ ਜੀ, ਵਾਹ ਕਿੰਨੀਆਂ ਕੁ ਮੈਂ ਗਿਣਤੀਆਂ ਕਰਾਂ, ਬਾਬਾ ਨੋਧ ਸਿੰਘ ਜੀ, ਉਸ ਮਾਝੇ ਦੇ ਵਾਰਸ ਹੋ ਜਿੱਥੇ ਇੰਨੀਆਂ ਕੁਰਬਾਨੀਆਂ ਤੇ ਇੰਨੀਆਂ ਸ਼ਹੀਦੀਆਂ ਹੋਈਆਂ। ਤੁਸੀਂ ਉਸ ਕੌਮ ਦੇ ਵਾਰਸ ਹੋ ਤੇ ਤਕੜੇ ਹੋ ਕੇ ਆਪਾਂ ਇਸ ਕੌਮ ਨੂੰ ਅੱਗੇ ਲੈ ਕੇ ਜਾਣਾ ਹੈ ਤੇ ਇਸ ਕੌਮ ਨੂੰ ਜਿਤਾਉਣ ਵਾਸਤੇ ਸਾਰਿਆਂ ਨੇ ਹਾਜ਼ਰੀ ਲਾਉਣੀ ਹੈ। ਤੇ ਮੈਂ ਤੁਹਾਨੂੰ ਤੁਹਾਡੇ ਚਰਨਾਂ ਦੇ ਵਿੱਚ ਸਿਰ ਰੱਖ ਕੇ ਬੇਨਤੀ ਕਰਦਾ ਹਾਂ, ਤੁਹਾਨੂੰ ਅੱਜ ਅਸੀਂ ਬੇਨਤੀ ਕਰਨ ਆਏ ਹਾਂ ਨਗਰ ਮਰਗਿੰਦਪੁਰੇ ਵਾਲਿਓ ਵੀ ਤਕੜੇ ਹੋ ਜਾਓ, ਇੱਕ ਇੱਕ ਵੋਟ ਸਾਨੂੰ ਦੇ ਦਿਓ, ਐਤਕੀ ਸਾਡੀ ਝੋਲੀ ਭਰ ਦਿਓ ਤੇ ਉਹਨਾਂ ਦੀ ਝੋਲੀ ਖਾਲੀ ਕਰ ਦਿਓ। ਜਿਹੜੇ ਲੁਟੇਰੇ ਆ, ਲੁਟੇਰਿਆਂ ਨੂੰ ਛੱਡ ਦਿਓ ਤੇ ਸਾਡੇ ਵੱਲ ਆ ਜਾਓ, ਤਕੜੇ ਹੋ ਜਾਓ, ਉਸ ਯੋਧੇ ਨੂੰ ਬਾਹਰ ਲਿਆਈਏ। ਇਹ ਮੇਰੀ ਬੇਨਤੀ ਹੈ ਭਰਾਓ। ਥੋੜਾ ਜਿਹਾ ਫੇਰ ਸੰਘ ਸੁੱਕ ਗਿਆ ਹੈ, ਮੈਂ ਬੇਨਤੀ ਕਰਾਂ ਇੱਕ ਬੁਲਾਰਾ ਹੋਰ ਆ ਜਾਏ ਤੇ ਉਹ ਦਸ ਮਿੰਟ ਲਾਵੇ, ਫਿਰ ਅੱਗੇ ਟਾਈਮ ਲਾ ਲਾਂਗੇ।
ਲਾਉਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਕੋਈ ਵੀਰ ਬੁਲਾਰਾ ਹੋਵੇ ਇੱਥੇ ਬੋਲਣਾ ਚਾਹੁੰਦਾ ਹੋਵੇ ਦਸ ਮਿੰਟ, ਤੇ ਉਹ ਆਪਣੀ ਹਾਜ਼ਰੀ ਭਰ ਸਕਦਾ, ਮਾਈਕ ਦੇ ਲਾਗੇ ਆ ਜਾਵੇ। ਲਿਆ ਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਹੀ ਮਰਗਿੰਦਪੁਰ ਚੋਣ ਪ੍ਰਚਾਰ ਜਿਹੜਾ ਪਿੰਡ ਦੀਆਂ ਗਲੀਆਂ ਵਿੱਚ ਹੋ ਰਿਹਾ ਹੈ, ਮੁਕੰਮਲ ਹੋਣ ਤੇ ਆ ਚੁੱਕਾ ਹੈ। ਤੇ ਬੇਨਤੀ ਇਸ ਤਰ੍ਹਾਂ ਦੇ ਨਾਲ ਹੈ ਕਿ ਵੱਧ ਤੋਂ ਵੱਧ ਜਿਨ੍ਹਾਂ ਨੇ ਕਿਸਾਨੀ ਅੰਦੋਲਨ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ, ਉਸ ਤੋਂ ਉਪਰੰਤ ਭਾਈ ਅਮ੍ਰਿਤਪਾਲ ਸਿੰਘ ਜੀ ਖਾਲਸਾ ਜਿਹੜੇ ਨੇ ਉਹਨਾਂ ਵਾਰ।